ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਯੋਗ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਐਂਡ ਤੱਕ ਬਣੇ ਰਹੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁੱਧ ਸਿੰਘ ਵਾਲਾ, ਜ਼ਿਲ੍ਹਾ ਫ਼ਿਰੋਜ਼ਪੁਰ, ਤਹਿਸੀਲ ਵੀ ਫ਼ਿਰੋਜ਼ਪੁਰ, ਬਾਈ ਪਿੱਪਲ ਦੇ ਫਾਰਮ ਤੇ ਪਹੁੰਚੇ ਹਾਂ। ਤਿੰਨ ਚਾਰ ਮੱਝਾਂ ਇੱਥੋਂ ਵਧੇਰੇ ਜਾਣਕਾਰੀ ਲੈ ਕੇ ਕਰਦੇ ਹਾਂ ਸਾਂਝੀ। ਤਿੰਨ ਚਾਰ ਮਹੀਂ ਵਿਖਾਵਾਂਗੇ, ਡਿਟੇਲ ਕਰਾਂਗੇ ਸਾਂਝੀ, ਕਿਵੇਂ ਦੇ ਰਹਿਣਗੇ ਭਾਅ ਭੱਤੇ। ਫਰਜ਼ ਨੂੰ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ ਕਰ ਦਿਆ ਕਰੋ, ਕਿਉਂਕਿ ਤੁਹਾਡੇ ਪਿਆਰ ਦੇ ਸਦਕਾ ਏਡੀ ਏਡੀ ਦੂਰ ਅਸੀਂ ਭੱਜੇ ਫਿਰਦੇ ਹਾਂ। ਠੀਕ ਹੈ ਜੀ, ਕਰਦੇ ਹਾਂ ਬਾਈ ਪਿੱਪਲ ਨਾਲ ਗੱਲਬਾਤ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਭਾਅ ਭੱਤੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਏ?
ਠੀਕ ਠਾਕ ਵਧੀਆ ਜੀ।
ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹੋਰ ਸੁਣਾਓ?
ਠੀਕ ਠਾਕ ਵਧੀਆ ਜੀ।
ਗਰਮੀ ਲਿਆਂਦੀ ਹੈ?
ਹਾਂਜੀ ਹਾਂਜੀ।
ਪੂਰੀ ਗਰਮੀ ਹੋ ਗਈ ਆ।
ਹਾਂਜੀ ਹਾਂਜੀ, ਗਰਮੀ ਬਹੁਤ ਹੋ ਗਈ ਜੀ।
ਠੀਕ ਆ।
ਹਾਂਜੀ।
ਤੇ ਐਡਰੈਸ ਕਰੀਏ ਨੋਟ।
ਐਡਰੈਸ ਜੀ ਆਪਣਾ ਪਿੰਡ ਸੁੱਧ ਸਿੰਘ ਵਾਲਾ ਜੀ, ਜ਼ਿਲ੍ਹਾ ਫ਼ਿਰੋਜ਼ਪੁਰ, ਤਹਿਸੀਲ ਵੀ ਫ਼ਿਰੋਜ਼ਪੁਰ ਜੀ।
Mobile number?
ਸਤਾਨਵੇਂ ਸੱਤ ਪਚਾਨਵੇਂ ਜ਼ੀਰੋ ਵੀਹ ਉੱਨੀ, ਸਤਾਨਵੇਂ ਸੱਤ ਪਚਾਨਵੇਂ ਜ਼ੀਰੋ ਵੀਹ ਉੱਨੀ।
ਹੂੰ ਠੀਕ ਆ।
ਹਾਂਜੀ।
ਤੋਹਫੇ ਲੈਣ ਦੇ ਫਿਰ।
ਲੈਣ ਦੇ ਜੀ ਤੋਹਫੇ।
ਕਿੰਨੀਆਂ ਮਹੀਆਂ ਅੱਜ ਸਾਂਝੀਆਂ ਕਰਨੀਆਂ, ਡਿਟੇਲ ਕਿੰਨੀਆਂ ਨੇ?
ਆਪਣੇ ਕੋਲੇ ਤਿੰਨ ਆ ਜੀ, ਇੱਕ ਤਾਜੀ ਆ ਜੀ, ਦੋ ਉੱਚੇ ਬੱਚੇ ਦੀਆਂ ਜੀ।
ਹੂੰ ਅੱਛਾ, ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਤੇ ਦੋ ਉੱਚੇ ਬੱਚੇ ਦੀਆਂ, ਦੋ ਨੀਲੀ ਚ।
ਹਾਂਜੀ। ਦੋ ਦੋ ਨੀਲੀ ਦੀਆਂ, ਇੱਕ ਜੈਡ ਬਲੈਕ।
ਵਾਹ ਜੀ ਵਾਹ, ਪਿਓਰ ਆਵੇ ਨੀਲੀ ਦੀਆਂ ਨਿਸ਼ਾਨੀਆਂ। ਤੇ ਕਰੀਏ ਸਾਂਝੀ ਡਿਟੇਲ, ਕਿੰਨਵਾਂ ਸੂਆ ਝੋਟੀ ਆ ਜਿਹੜੀ ਸਾਹਮਣੇ ਚੱਲ ਰਹੀ ਸਕਰੀਨ ਤੇ?
ਇਹ ਜੀ ਘਰ ਵਾਲਿਆਂ ਦਾ ਦੂਜਾ ਸੂਆ ਦੱਸਿਆ ਏ, ਆਪਾਂ ਤੀਜਾ ਮੰਨ ਸਕਦੇ ਹਾਂ ਜੀ।
ਤੀਜਾ ਮੰਨ ਸਕਦਾ ਕੋਈ? ਨਹੀਂ ਹੋਊ ਦੂਜੇ, ਕਿਉਂਕਿ ਜਿਹੜਾ ਪੇਟ ਪੂਟ ਦੀ ਨਿਸ਼ਾਨੀ ਤੋਂ ਕਵਰ ਕਰਦੀ ਹੈ ਨਾ, ਤੇ ਬਿੱਲੀ ਮਣਕੀ ਅੱਖ ਤੇ ਜਿਹੜਾ ਸਰੀਰ ਢਾਂਚਾ ਹੈ, ਇਹ ਸੂਏ ਦੂਜੇ ਹੀ ਸਾਨੂੰ ਤੇ ਦੂਜੇ ਨਜ਼ਰ ਆ ਰਹੀ ਆ।
ਹੈਗੀ ਦੂਜੇ ਥੋੜਾ ਸਿੰਘ। ਹਾਂਜੀ ਹਾਂਜੀ
ਬਾਕੀ ਸੂਝਵਾਨ ਆ, ਕੋਈ ਤੀਜੇ ਵੀ ਮੰਨ ਸਕਦਾ, ਕਿਹੜਾ ਕੋਈ ਤੀਜੇ ਨਾਲ ਬੁੱਢੀ ਹੋ ਚੱਲੀ ਆ।
ਹਾਂਜੀ ਹਾਂਜੀ
ਤੇ ਮਗਰ ਮੇਲ ਕਾਫ ਇਹਦੇ ਬੱਚਾ ਆ ਗਿਆ ਨੀਲੀ ਰਾਵੀ ਚ ਪਿਓਰ, ਹਨਾ?
ਹਾਂਜੀ, ਮਗਰ ਵੀ ਨੀਲੀ ਦਾ ਕੱਟਾ ਜੀ।
ਠੀਕ ਹੈ, ਤੋਰਾ ਕਰਾ ਦਈਏ ਭਰਾ ਚੈੱਕ ਖੋਲ ਖਲ ਕੇ। ਤੇ ਜੇ ਗੱਲ ਕਰੀਏ ਦੁੱਧ ਦੇ ਰਿਕਾਰਡ ਦੀ, ਕਿੰਨਾ ਹੁਣ ਤਿਆਰ ਏ?
ਹੁਣ ਨੌਂ ਕਿਲੋ ਦੁੱਧ ਤਿਆਰ ਆ ਜੀ।
ਵਾਹ ਜੀ ਵਾਹ, ਨਿਸ਼ਾਨੀਆਂ ਸਾਰੀਆਂ ਆਉਂਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਬੰਦੀ ਥਾਂਦੀ ਵੀ ਚੰਗੀ ਕਰਮਾਂ ਵਾਲੀ ਆ। ਸੱਜਣੋ ਕੱਟਾ ਵੇਖੋ, ਬਿੱਲਾ ਬੋਲਾ ਨੀਲੀ ਰਾਵੀ ਦੇ ਵਿੱਚ ਆ ਗਿਆ ਹਨਾ। ਤੇ ਥੱਲਿਓਂ ਵੀ ਪੂਰੀ ਚਮਕ ਦਮਕ ਵਾਲੀ ਆ, ਜਾਨ ਵਾਲੀ ਆ, ਪੂਰੀ ਰਾਜੀ ਬਾਜੀ ਆ, ਕੋਈ ਇਹ ਨਹੀਂ ਕਿ ਉਦਾਂ ਹੋਊਗੀ।
ਲਓ ਜੀ, ਸੋਹਣੀ ਆ ਮੱਝ। ਸੂਆ ਭਾਵੇਂ ਕੋਈ ਤੀਜਾ ਮੰਨ ਲਏ, ਹੋਊ ਦੂਜੇ ਹਨਾ।
ਹਾਂਜੀ ਹਾਂਜੀ।
ਠੀਕ ਹੈ, ਲਾਇਓ ਜੀ, ਮੋੜ ਲਿਆਓ ਕਰਮ ਵਾਲੀ। ਤੇ ਨੌਂ ਕਿਲੋ ਦੁੱਧ ਦੱਸਿਆ ਜੀ।
ਹਾਂਜੀ, ਨੌਂ ਕਿਲੋ ਦੁੱਧ ਜੀ।
ਠੀਕ ਹੈ, ਲਾਇਓ। ਬੱਚੇ ਦਾ ਕਰਕੇ ਭੱਜਦੀ ਆ ਨਾ?
ਬੱਚੇ ਦਾ ਕਰਦੀ ਜੀ ਥੋੜਾ।
ਹਾਂ, ਬੱਚੇ ਦਾ ਕਰਕੇ ਭੱਜਦੀ ਆ।
ਅੱਖ ਮਣਕੀ ਗੁਲਾਬੀ।
ਹਾਂ, ਬਿੱਲੀ ਮਣਕੀ ਅੱਖ ਦੇ ਵਿੱਚ ਜਿਹੜੀ ਆ ਆ ਗਈ ਜੀ। ਡਰਦੀ ਭੱਜਦੀ, ਬੱਚੇ ਨੂੰ ਖਿੱਚਦੀ।
ਆ ਲੈ ਬੱਚਾ ਆ, ਆ ਵਿਖਾ ਦਿਓ ਜੀ ਬੱਚਾ ਵੀ ਵਿਖਾ ਦਿਓ।
ਹਾਂ, ਚੰਗੀ ਆ, ਥੱਲਿਓਂ ਵੀ ਸਫਾਈ ਸਫੂਈ ਪੂਰੀ।
ਹਾਂਜੀ, ਆ ਬੱਚਾ ਜੀ।
ਬੱਚਾ ਇਹਦਾ ਆ ਗਿਆ ਹਨਾ।
ਹਾਂਜੀ
ਚਲੋ ਲੈ ਚਲੋ। ਕੱਟਾ ਪਿਓਰ ਨੀਲੀ ਜਾ, ਜਿੰਨੇ ਗਾਂ ਰੱਖਣਾ ਤਿਆਰ ਕਰਨਾ ਉਹ ਸਾਂਭ ਸਕਦਾ ਆਪਣਾ।
ਹਾਂਜੀ, ਨੀਲੀ ਦਾ।
ਲਓ ਵੀ ਸੱਜਣੋ, ਮੈਂ ਚੰਗੀ ਆ। ਬਾਕੀ ਬਾਈ ਜੀ ਰੇਟ ਦੀ ਗੱਲ ਕਰੀਏ ਤੇ ਕਿੰਨਾ ਕੁ ਨੋਰਮਲ ਜਿਹਾ ਜਾਇਜ਼ ਹੀ ਕਰ ਦਈਏ?
ਰੇਟ ਜੀ ਦੇ ਦਈਏ ਪਝੱਤਰ ਦੀ,
ਨਹੀਂ ਜੀ, ਮਾਨਤਨ ਕਰਕੇ
ਪੂਰੇ ਸੱਤਰ ਦੀ ਦੇ ਦਾਂਗੇ।
ਉਹ ਚੋਂ ਪਿਆਰ ਮੁਹੱਬਤ ਸਾਡੇ ਲਈ।
ਉਹ ਚੋਂ ਇੱਕ ਹਜ਼ਾਰ ਛੋਟ ਕਰ ਦਾਂਗੇ।
ਨਹੀਂ, ਇੱਕ ਹਜ਼ਾਰ ਨਾ ਕੀ ਬਣਨਾ, ਐਡੀ ਦੂਰੋਂ ਆਏ ਯਾਰ, ਹਜ਼ਾਰ ਤੇ ਹੀ ਉਂਝ ਹੀ ਖਾ ਜੀਦਾ, ਚੱਬ ਜੀਦਾ ਆਪਾਂ ਆਪੇ ਕਰ।
ਹਾਂਜੀ, ਦੋ ਦੋ ਹਜ਼ਾਰ ਛੋਟ ਕਰ ਦਾਂਗੇ ਸੱਤਰ।
ਸਤਾਹਠ ਦੀ ਦੇ ਦਿਓ,
ਹਾਂਜੀ, ਸਤਾਹਠ ਦੀ ਦੇ ਦਾਂਗੇ ਜੀ।
ਦੇ ਦਿਓ ਹਨਾ।
ਹਾਂਜੀ
ਸਤਾਹਠ ਹਜ਼ਾਰ ਦੀ ਸੱਜਣੋ ਜੈਸਨੋ ਹੋ ਗਈ। ਇੱਕ ਆ ਗਈ ਜੈਡ ਬਲੈਕ ਦੀ ਝੋਟੀ ਹਨਾ।
ਹਾਂਜੀ।
ਚੰਗਾ ਥਾਂ ਲੇਵਾ ਕਰਮ ਵਾਲੀ ਦਾ, ਬਿਲਕੁਲ ਪੱਧਰ ਹਨਾ।
ਜੈਡ ਬਲੈਕ ਜੀ, ਅੱਠ ਕਿਲੋ ਕੰਡੇ ਵਾਲਾ ਦੁੱਧ ਜੀ ਇਹਦੇ ਥੱਲੇ।
ਵਾਹ ਜੀ ਵਾਹ, ਕੀ ਬਾਤ ਹੈ ਨਾ, ਵਾਹ।
ਐ ਪੂਛ ਤੇ ਕਿਤੇ ਇੱਕ ਵਾਲ ਵੀ ਨਹੀਂ ਹੈਗਾ ਜੀ।
ਨਹੀਂ ਹੈਗਾ ਹਨਾ, ਬਿਲਕੁਲ ਜੈਡ ਆ।
ਹਾਂਜੀ, ਫੁੱਲ ਵੱਡਾ ਕੱਦ।
ਇਹ ਜਿਵੇਂ ਲੱਗਦਾ ਕਿ ਇਧਰਲੇ ਏਰੀਏ ਚੋਂ ਮੁਕਤਸਰ ਸਾਈਡ ਦੀ ਜਾਂ ਫਰੀਦਕੋਟ ਏਰੀਏ ਦੀ ਮੈਂ ਲੱਗਦੀ ਹਨਾ।
ਹਾਂਜੀ
ਇਸ ਤਰ੍ਹਾਂ ਮਾਲਵੇ ਬਿਲਡ, ਤੁਸੀਂ ਵੀ ਮਾਲਵੇ ਬਿਲਡ 'ਚ ਹੀ ਜੇ, ਪਰ ਤੁਹਾਡੇ ਨੂੰ ਥੋੜ੍ਹਾ ਜਿਹਾ ਪਰੇ ਨੂੰ ਜ਼ਿਆਦਾ ਹੋ ਜਾਂਦਾ ਹਨਾ।
ਹਾਂਜੀ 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 ਹਾਂਜੀ।
ਖੁੱਲ ਗਏ ਇਹਦੇ ਮਗਰ ਸੱਜਣੋਂ ਕੱਟਾ ਜੇ, ਇਹ ਵੀ ਜੈਡ ਬਲੈਕ ਹੈ।
ਮਗਰ ਕੱਟਾ ਜੀ ਇਹਦੇ, ਵੀਹ ਦਿਨ ਟੀਕਾ ਲੱਗੇ ਨੂੰ ਵੀ ਹੋਇਆ ਜੀ ਇਹਨੂੰ।
ਵੀਹ ਦਿਨ ਹੋ ਗਿਆ ਟੀਕਾ ਭਰਾਏ ਨੂੰ ਵੀ, ਤੇ ਸੂਆ ਇਹ ਵੀ ਦੂਜੇ ਲਾਈਏ।
ਹਾਂਜੀ, ਸੂਆ ਇਹ ਵੀ ਦੂਜਾ ਜੀ, ਆਪਦੀ ਕੋਈ ਸਮਝ ਲਾਵੇ।
ਹਾਂ ਹਾਂ, ਥਾਣ ਬੜਾ ਸੋਹਣਾ ਲੱਗਾ ਕਰਮ ਵਾਲੀ ਨੂੰ ਜਿੰਦੀ।
ਆ ਆ ਬੱਚਾ ਜੀ ਇਹਦਾ ਜੈਡ ਬਲੈਕ ਹੀ ਬੱਚਾ ਜੀ ਇਹਦਾ ਮਗਰ ਕੱਟਾ।
ਹੂੰ, ਅੱਠ ਕਿਲੋ ਦੁੱਧ ਪੱਕਾ, ਅੱਠ ਕਿਲੋ ਕੋਲ ਪੱਕਾ ਦੁੱਧ ਸੱਜਣੋ।
ਆ ਅੱਠ ਕਿਲੋ ਪੱਕਾ ਜੀ,
ਹੂੰ, ਸੋਹਣੀ ਆ, ਨੋਕ ਵਾਲਾ ਥਣ ਲੱਗਾ, ਚੋਣ ਚਾਣ ਵੀ ਚੰਗੀ ਪੋਲੀ ਹੋਊਗੀ।
ਪੋਲੀ ਚੋਣ ਜੀ ਬਿਲਕੁਲ।
ਹੂੰ, ਵੱਡੇ ਢਾਂਚੇ ਦੀ ਆ, ਢਾਂਚਾ ਛੋਟਾ ਨਹੀਂ ਹੈ ਜੀ ਇਹਦਾ। ਲਿਆਓ ਮੋੜ ਲਿਆਓ। ਕਿੰਗਰਿਆਂ ਵਾਲਾ ਸਿੰਘ ਆ ਗਿਆ ਕਰਮ ਵਾਲੀ ਦਾ। ਲਓ ਜੀ, ਲਓ ਜੀ ਸੱਜਣੋ, ਸੋਹਣੀ ਹੈ।
ਤੇ ਲੈ ਚਲੋ ਜੀ, ਬੰਦ ਕਰਮਾਂ ਵਾਲੀ ਨੂੰ। ਚੰਗੇ ਹੱਥਾਂ ਲੇਵੇ ਦੀ ਦੇਖ ਸਕਦੇ ਜੇ, ਥਣ ਬਹੁਤ ਸੋਹਣਾ ਕੰਮ ਦਾ ਲੱਗਾ, ਨੋਕ ਵਾਲਾ ਥਣ ਆ, ਚੋਣ ਵੀ ਸੱਜਣੋਂ ਚੰਗੀ ਹੋਊਗੀ।
ਹਾਂਜੀ, ਠੰਡੀ ਸੀਲ।
ਹਾਂ, ਗੱਲ ਕਰੀਏ ਹੁਣ ਇਹਦੇ ਰੇਟ ਦੀ, ਭਾਅ ਭੱਤੇ ਦੀ, ਜੈਡ ਬਲੈਕ ਝੋਟੀ ਤੇ ਕਿੰਨੇ ਦੀ ਦੇ ਦਈਏ ਬਾਈ ਜੀ?
ਰੇਟ ਜੀ ਇਹਦਾ ਪਝੱਤਰ ਹਜ਼ਾਰ, ਸੱਤਰ ਦੀ ਦੇ ਦਾਂਗੇ ਪੂਰੇ ਦੀ ਇਹ ਵੀ।
ਅੱਛਾ, ਇਹ ਚੋਂ ਪਿਆਰ ਮੁਹੱਬਤ ਵੀ ਕਰ ਦਈਏ,
ਇਹ ਚੋਂ ਇੱਕ ਹਜ਼ਾਰ ਛੋੜ ਕਰਾਂਗੇ ਜੀ।
ਉੱਥੇ ਹੀ ਕਰ ਦਈਏ ਸਤਾਹਠ ਸਤਾਹਠ ਹਜ਼ਾਰ ਦੀ ਜੋੜਾ ਦੇ ਦਈਏ ਸੇਲ ਪਰਚੇਤ ਲਈ।
ਵੇਖ ਲਓ ਝੋਟੀ, ਝੋਟੀ ਵੱਡੀ ਜੇ, ਵੀਹ ਦਿਨ ਝੋਟੀ ਨੂੰ ਟੀਕਾ ਭਰੇ ਨੂੰ ਵੀ ਹੋ ਗਏ।
ਹਾਂ, ਜਿਹੜੀ ਮਰਜ਼ੀ ਲੈ ਜੇ, ਜੇ ਕੋਈ ਚਾਹਵੇ ਤੇ ਨੀਲੀ ਲੈ ਜੇ ਸਤਾਹਠ ਹਜ਼ਾਰ ਦੇ ਵਿੱਚ, ਜੇ ਕੋਈ ਚਾਹਵੇ ਤੇ ਮੋਹਰਾ ਨਸਲ ਦੀ ਤੇ ਲੈ ਜੇ।
ਆਪਾਂ ਦੇਣੀ ਖਾਲੀ ਕਰਕੇ। ਹਾਂਜੀ,
ਦੋਵੇਂ ਚੰਗੀਆਂ, ਉਹਦੇ ਥੱਲੇ ਨੌ ਤੇ ਇਹਦੇ ਥੱਲੇ ਅੱਠ ਦੁੱਧ ਪੱਕਾ ਤਿਆਰ ਹੈ।
ਇਹਦੇ ਥੱਲੇ ਅੱਠ ਕਿਲੋ ਦੁੱਧ ਜੀ।
ਸਿੰਘ ਸੁੰਗ ਚੰਗਾ ਮਲਵੈਣ ਹੈ ਸੱਜਣੋ, ਇਹ ਪਿਓਰ ਮੋਹਰਾ ਨਸਲ ਦੀ ਵਿੱਚ ਆ ਗਈ ਜਿਹੜੀ, ਤੇ ਚੰਗੀ ਹੈ ਝੋਟੀ, ਤੇ ਸਤਾਹਠ ਹਜ਼ਾਰ ਦੀ ਜੈਸਨ ਹੋ ਜੂ।
ਹਾਂਜੀ,
ਇੱਕ ਅਗਲੇ ਨੰਬਰ ਤੇ, ਤੀਜੇ ਨੰਬਰ ਤੇ ਆ ਗਈ ਨੀਲੀ ਰਾਵੀ। ਠੀਕ ਹੈ ਬਾਈ ਪਿੱਪਲ, ਇਹਦਾ ਕਿੰਨਾ ਦੁੱਧ ਕੋਲ ਹੋਊਗਾ?
ਇਹਦੇ ਥੱਲੇ ਜੀ ਬਾਰਾਂ ਕਿਲੋ ਦੁੱਧ ਹੈ ਜੀ।
ਇਹ ਨੀਲੀ ਕੋਲ ਹਨਾ ਬਾਰਾਂ ਕਿਲੋ, ਤੇ ਮਗਰ ਫੀਮੇਲ ਕੱਟੀ ਆ ਗਈ ਨਾ, ਕੱਟਾ ਆ ਗਿਆ, ਮੇਲ ਕਾਫ ਆ ਗਿਆ ਸੱਜਣੋ।
ਹਾਂਜੀ, ਕੱਟਾ ਕੱਟਾ ਜੀ ਮਗਰ। ਹਾਂਜੀ ਹਾਂਜੀ
ਤੇ ਚੰਗੀ ਆ ਨਾ ਨੀਲੀ ਰਾਵੀ ਚ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ।
ਹਾਂਜੀ,
ਤੋਰਾ ਕਰਾ ਦੇ ਮੇਰਾ ਭਰਾ ਚੈੱਕ। ਸੂਆ ਤੀਜਾ ਹੋਊਗੀ।
ਸੂਆ ਤੀਜਾ ਸੂਈ।
ਹੂੰ, ਨੀਲੀ ਰਾਵੀ ਬਾਰਾਂ ਕਿਲੋ ਮੌਕੇ ਦਾ ਦੁੱਧ ਹੋਊਗਾ।
ਹਾਂਜੀ, ਠੰਡੀ ਸੀਲ,
ਹੂੰ, ਚੋਣ ਚਾਣ ਸੱਜਣੋ ਓਕੇ ਆ।
ਚੋਣ ਚਾਣ ਪੋਲੀ।
ਹੂੰ, ਲਓ ਜੀ, ਚੰਗੀ ਆ, ਤੋਰਾ ਤਰਾ ਵੀ ਚੰਗਾ, ਵੱਡੀ ਆ, ਮੈਂ ਛੋਟੀ ਨਹੀਂ ਹਨਾ ਵਾਲੀ, ਵੱਡੇ ਢਾਂਚੇ ਦੀ ਆ। ਵਾਹ ਜੀ ਵਾਹ, ਤੋਰਾ ਵੇਖੋ, ਸੰਨੀ ਨੁਕਰੀ ਬੜੀ ਅੱਗੋਂ ਤੁਰਦੀ ਫਨ ਉੱਚੀ ਕਰਕੇ। ਹੂੰ, ਮੋੜ ਲਿਆਓ। ਲਓ ਜੀ, ਤੇ ਬਾਈ ਜੀ ਦੀ ਕੀਮਤ ਕਿੰਨੀ ਆ?
ਇਹਦੀ ਕੀਮਤ ਜੀ ਇੱਕ ਤੀਹ ਜੀ।
ਅੱਛਾ, ਤੇ ਉਹ ਚੋਂ
ਹਾਂਜੀ, ਉਹ ਚੋਂ ਮਾਨਤਾਨ ਜੀ ਇੱਕ ਪੱਚੀ, ਇੱਕ ਪੱਚੀ ਦੀ ਦੇ ਦਾਂਗੇ ਜੀ।
ਖੁੱਲਾ,
ਹਾਂ, ਇੱਕ ਵੀਹ ਦੀ।
ਉਹ ਚੋਂ ਉਹ ਚੋਂ ਨਹੀਂ ਨਹੀਂ, ਉਹ ਚੋਂ ਵੀ ਕਰ ਦਈਏ, ਮੰਨਦੇ, ਉਹ ਚੋਂ ਵੀ ਕਰ ਦਈਏ, ਨਹੀਂ ਕਰੀਏ ਇੱਕ ਪੰਦਰਾਂ ਦੀ ਜੈਸਨੋ ਕਰ ਦਈਏ, ਜਾਣ ਦਈਏ ਹਨਾ ਸੱਜਣੋ।
ਨਹੀਂ ਬਸ ਕਰੀਏ ਇਹ ਮੈਂ ਵੱਡੀ ਆ। ਨਹੀਂ, ਉਹਦੇ ਚ ਹੁਣ ਮਾਨਤਾਨ ਦੋ ਹਜ਼ਾਰ ਕਰ ਦਾਂਗੇ। ਜਾਣ ਦਿਓ, ਜਾਣ ਦਿਓ।
ਇੱਕ ਲੱਖ ਪੰਦਰਾਂ ਹਜ਼ਾਰ ਦੀ ਜਿਹੜੀ ਆ ਐਂਡ ਮਿਲ ਜੂਗੀ। ਮੈਂ ਚੰਗੀ ਆ, ਬਾਰਾਂ ਕਿਲੋ ਦੁੱਧ ਹੈ ਨਾ ਮੌਕੇ ਦਾ।
ਇਹਦੇ ਚ ਵੀਰ ਜੀ ਛੋੜ ਹੀ ਹੋਣੀ ਇਹਦੇ ਚ, ਇਹ ਨੰਬਰ ਬਾਰਾਂ ਕਿਲੋ ਤਿਆਰ ਥੱਲੇ ਦਾ।
ਤੇ ਲੇਵਾ ਵੇਖੋ ਕਰਮ ਵਾਲੀ ਦਾ ਬਾਹਰ ਨੂੰ ਆਇਆ। ਸਮਾਂ ਬਾਰਾਂ ਕੁ ਵਜੇ ਨਾ, ਸਮਾਂ ਬਾਰਾਂ ਵਜੇ ਹੈ ਜੇ ਦੁਪਹਿਰ ਦੇ।
ਹਾਂ ਹਾਂਜੀ,
ਠੀਕ ਆ ਜੀ।
ਹਾਂਜੀ।
ਪਰਛਾਵਿਆਂ ਤੋਂ ਵੀ ਜਿਹੜਾ ਤੁਸੀਂ ਇਹ ਲਾ ਸਕਦੇ, ਧਿਆਨ ਕਰ ਸਕਦੇ ਜੀ। ਠੀਕ ਆ, ਤੇ ਇੱਕ ਲੱਖ ਪੰਦਰਾਂ ਦੀ ਫਿਕਸ ਮਿਲ ਜੂ।
ਜੈਸ ਨੂੰ ਜੀ।
ਹਾਂ, ਜੈਸ ਨੋ। ਤੇ ਆਹ ਬੱਚੇ ਇਹਨਾਂ ਦੇ ਦੂਜੀਆਂ ਦੇ, ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।